ਅੱਜ ਅਸੀਂ ਮਜੀਠਾ ਹਲਕੇ ਦੇ ਵਿੱਚ ਪਿੰਡ ਨਵਾਂ ਤਨੇਲ ਤੋਂ ਗੁਰਦੁਆਰਾ ਕੱਲੂਆਣਾ ਸਾਹਿਬ ਇੱਕ ਰੋਡ ਜਿਹੜੀ ਬੜੇ ਲੰਬੇ ਸਮੇਂ ਤੋਂ ਇਹਦੀ ਮੰਗ ਸੀਗੀ, ਕਿਉਂਕਿ ਕਾਫੀ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵਾਸਤੇ ਆਉਂਦੀਆਂ ਨੇ ਤੇ ਇਹ ਸੜਕ ਜਿਹੜੀ ਆ, ਇਹਦੀ ਮੰਗ ਜਿਹੜੀ ਆ ਉਹ ਬਹੁਤ ਜ਼ਿਆਦਾ ਸੀਗੀ। ਥੋੜਾ ਚਿਰ ਹੋਇਆ, 2-3 ਮਹੀਨੇ, ਬਾਬਾ ਸੱਜਣ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀਗਾ ਕਿ ਇਹ ਰੋਡ ਜਿਹੜੀ ਆ ਇਹ ਬਣਾਈ ਜਾਵੇ। ਸੋ ਅੱਜ ਅਸੀਂ 34 ਲੱਖ ਤੇ 19 ਹਜ਼ਾਰ ਰੁਪਏ ਦੀ ਰਾਸ਼ੀ ਇਹਦੇ ਵਾਸਤੇ ਮਨਜ਼ੂਰ ਕਰਕੇ 1.20
ਬੋਲੇ ਸੋ ਨਿਹਾਲ।
1.20 ਕਿਲੋਮੀਟਰ ਸੜਕ ਜਿਹੜੀ ਆ, ਇਹਦੀ ਸ਼ੁਰੂਆਤ ਅੱਜ ਕਰ ਦਿੱਤੀ ਆ। 2 ਮਹੀਨੇ ਦੇ ਵਿੱਚ ਇਹ ਸੜਕ ਬਣ ਕੇ ਤਿਆਰ ਹੋ ਜੂਗੀ ਔਰ ਸੰਗਤਾਂ ਜਿਹੜੀਆਂ ਦੂਰੋਂ ਦੂਰ ਦੁਰਾਡੇ ਵਾਲੇ ਏਰੀਏ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਉਹਨਾਂ ਵਾਸਤੇ ਕਾਫੀ ਸੁਖਾਲਾ ਹੋਊਗਾ। ਬਾਕੀ ਜਿਸ ਤਰ੍ਹਾਂ ਵੀ ਬਾਬਾ ਜੀ ਹੁਕਮ ਲਾਉਂਦੇ ਰਹਿਣਗੇ, ਸੰਗਤ ਹੁਕਮ ਲਾਉਂਦੀ ਰਹੂਗੀ, ਉਸੇ ਤਰ੍ਹਾਂ ਹੀ ਤਾਬਿਆਦਾਰ ਰਵਾਂਗੇ ਉਹਨਾਂ ਦੇ। ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਮਜੀਠਾ ਹਲਕੇ ਦੇ ਵਿੱਚ ਪਿੰਡ ਨਵਾਂ ਤਨੇਲ ਤੋਂ ਗੁਰਦੁਆਰਾ ਕੱਲੂਆਣਾ ਸਾਹਿਬ ਇੱਕ ਰੋਡ ਜਿਹੜੀ ਬੜੇ ਲੰਬੇ ਸਮੇਂ ਤੋਂ ਇਹਦੀ ਮੰਗ ਸੀਗੀ, ਕਿਉਂਕਿ ਕਾਫੀ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵਾਸਤੇ ਆਉਂਦੀਆਂ ਨੇ ਤੇ ਇਹ ਸੜਕ ਜਿਹੜੀ ਆ, ਇਹਦੀ ਮੰਗ ਜਿਹੜੀ ਆ ਉਹ ਬਹੁਤ ਜ਼ਿਆਦਾ ਸੀਗੀ। ਥੋੜਾ ਚਿਰ ਹੋਇਆ, 2-3 ਮਹੀਨੇ, ਬਾਬਾ ਸੱਜਣ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀਗਾ ਕਿ ਇਹ ਰੋਡ ਜਿਹੜੀ ਆ ਇਹ ਬਣਾਈ ਜਾਵੇ। ਸੋ ਅੱਜ ਅਸੀਂ 34 ਲੱਖ ਤੇ 19 ਹਜ਼ਾਰ ਰੁਪਏ ਦੀ ਰਾਸ਼ੀ ਇਹਦੇ ਵਾਸਤੇ ਮਨਜ਼ੂਰ ਕਰਕੇ 1.20
ਬੋਲੇ ਸੋ ਨਿਹਾਲ।
1.20 ਕਿਲੋਮੀਟਰ ਸੜਕ ਜਿਹੜੀ ਆ, ਇਹਦੀ ਸ਼ੁਰੂਆਤ ਅੱਜ ਕਰ ਦਿੱਤੀ ਆ। 2 ਮਹੀਨੇ ਦੇ ਵਿੱਚ ਇਹ ਸੜਕ ਬਣ ਕੇ ਤਿਆਰ ਹੋ ਜੂਗੀ ਔਰ ਸੰਗਤਾਂ ਜਿਹੜੀਆਂ ਦੂਰੋਂ ਦੂਰ ਦੁਰਾਡੇ ਵਾਲੇ ਏਰੀਏ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਉਹਨਾਂ ਵਾਸਤੇ ਕਾਫੀ ਸੁਖਾਲਾ ਹੋਊਗਾ। ਬਾਕੀ ਜਿਸ ਤਰ੍ਹਾਂ ਵੀ ਬਾਬਾ ਜੀ ਹੁਕਮ ਲਾਉਂਦੇ ਰਹਿਣਗੇ, ਸੰਗਤ ਹੁਕਮ ਲਾਉਂਦੀ ਰਹੂਗੀ, ਉਸੇ ਤਰ੍ਹਾਂ ਹੀ ਤਾਬਿਆਦਾਰ ਰਵਾਂਗੇ ਉਹਨਾਂ ਦੇ। ਬਹੁਤ ਬਹੁਤ ਧੰਨਵਾਦ।